ਅ, ਮਿਤੀ ਵੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ ਸ਼ਾਮ ਸਾਢੇ ਕੁ ਛੇ ਵਜੇ ਸਾਨੂੰ ਇਤਲਾਹ ਮਿਲੀ ਸੀ ਕਿ ਮੁਲਤਾਨੀਆ ਰੋਡ ਤੇ ਡੀਡੀ ਟਾਵਰ ਦੇ ਕੋਲ ਜਿਹੜਾ ਹੈਗਾ ਇੱਕ ਫਾਇਰਿੰਗ ਹੋਈ ਹੈ। ਤਾਂ ਜਦੋਂ ਅਸੀਂ ਮੌਕੇ ਤੇ ਉੱਥੇ ਪਹੁੰਚੇ ਤਾਂ ਉੱਥੇ ਜਾ ਕੇ ਪਤਾ ਲੱਗਾ ਕਿ ਸਾਡਾ ਰਿਟਾਇਰਡ ਇੰਸਪੈਕਟਰ ਹੈਗਾ ਓਮ ਪ੍ਰਕਾਸ਼, ਉਹਦੇ ਕੁਝ ਨਾਮਲੂਮ ਅ, ਵਿਅਕਤੀ ਨੇ ਜਿਹੜਾ ਸੀ ਉਹਦੇ ਫਾਇਰ ਮਾਰੇ ਹੈਗੇ, ਹਸਪੀਟਲ ਜਾ ਕੇ ਉਹਦੀ ਡੈਥ ਹੋ ਗਈ ਹੈ। ਇਹਦੇ ਸੰਬੰਧ ਦੇ ਵਿੱਚ ਐਸਐਚਓ ਕਨਾਲ ਤੇ ਉਹਦੀ ਟੀਮ ਨੇ ਜਿਹੜੀ ਸੀ ਮਾਨਯੋਗ ਐਸਐਸਪੀ ਸਾਹਿਬ Bathinda ਅਮਨੀਤ ਕੌਂਡਲ ਜੀ ਆਈਪੀਐਸ ਸਾਹਿਬ ਜੀ ਦੀ ਰਹਿਨੁਮਾਈ ਹੇਠ ਜਿਹੜਾ ਸੀ ਇਹਦੀ ਡੂੰਘਾਈ ਨਾਲ ਪੜਤਾਲ ਸ਼ੁਰੂ ਕੀਤੀ। ਤਾਂ ਦੌਰਾਨੇ ਪੜਤਾਲ ਜਿਹੜੇ ਤੱਥ ਸਾਹਮਣੇ ਆਏ ਉਹ ਇਹ ਹੈ ਕਿ ਅਰਸਾ ਕਰੀਬ ਸਤਾਰਾਂ ਅਠਾਰਾਂ ਸਾਲ ਤੋਂ ਜਿਹੜਾ ਸੀ ਓਮ ਪ੍ਰਕਾਸ਼ ਆਪਦੇ ਅ, ਘਰ ਨਹੀਂ ਗਿਆ ਸੀਗਾ, ਜਿਹਦਾ ਆਪਦੇ ਫੈਮਿਲੀ ਨਾਲ ਡਿਸਪਿਊਟ ਚੱਲ ਰਿਹਾ ਸੀ। ਉਹਦਾ ਆਪਣੀ ਵਾਈਫ ਦੇ ਨਾਲ ਜਿਹੜਾ ਸੀਗਾ ਡਾਈਵੋਰਸ ਦਾ ਕੇਸ ਵੀ ਚੱਲ ਰਿਹਾ ਸੀਗਾ ਤੇ ਖਰਚੇ ਵਗੈਰਾ ਦੇ ਕੇਸ ਵੀ ਜਿਹੜੇ ਮਾਨਯੋਗ ਅਦਾਲਤ ਦੇ ਵਿੱਚ ਚੱਲ ਰਹੇ ਸੀ। ਉਹ ਇੱਥੇ ਰਹਿੰਦਾ ਹੋਣ ਕਰਕੇ ਜਿਹੜਾ ਸੀ ਅਹ, ਇਹਨਾਂ ਦਾ ਆਪਸ ਫੈਮਿਲੀ ਡਿਸਪਿਊਟ ਹੋਣ ਕਰਕੇ ਅਸੀਂ ਉਸ ਪਾਸੇ ਨੂੰ ਜਦੋਂ ਚੱਲੇ ਤਾਂ ਐਸਐਚਓ ਕਨਾਲ ਤੇ ਉਹਦੀ ਟੀਮ ਨੇ ਕੱਲ ਜਿਹੜਾ ਸੀਗਾ ਅਹ, ਹਰਸਿਮਰਨਜੀਤ ਸਿੰਘ ਉਰਫ ਜੱਗਾ, ਜਿਹੜਾ ਕਿ ਅਹ, ਮਰਨ ਵਾਲੇ ਓਮ ਪ੍ਰਕਾਸ਼ ਦਾ ਬੇਟਾ ਹੈਗਾ, ਉਹਨੂੰ ਕੱਲ ਗ੍ਰਿਫਤਾਰ ਕੀਤਾ। ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰਕੇ ਜਿਹੜੀ ਉਹਨੇ ਅਹ, ਉਹਦੇ ਮਰਡਰ ਸਮੇਂ ਜਿਹੜੀ ਗਨ ਵਰਤੀ ਸੀ ਉਹ ਵੀ ਰਿਕਵਰ ਕਰ ਲਈ ਹੈ ਤੇ ਜਿਹੜੇ ਦੋ ਅਹ, ਖੋਲ ਸੀਗੇ ਉਹ ਵੀ ਕੱਲ ਰਿਕਵਰ ਕਰ ਲਏ ਆ। ਉਹਦੀ ਕੱਲ ਅਸੀਂ ਗ੍ਰਿਫਤਾਰੀ ਪਾ ਲਈ ਹੈ। ਅੱਜ ਉਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ। ਇਹਨੂੰ ਅਮਰਪੁਰਾ ਬਸਤੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇਤਲਾਹ ਤੇ ਜਿਹੜਾ ਸੀਗਾ ਉਹ ਅਹ ਮਰਨ ਵਾਲੇ ਜਿਹੜੇ ਸਾਡੇ ਇੰਸਪੈਕਟਰ ਓਮ ਪ੍ਰਕਾਸ਼ ਹੈ, ਉਹਨਾਂ ਦੀ ਵਾਈਫ ਦਾ ਜਿਹੜਾ ਦੋ ਢਾਈ ਕੁ ਮਹੀਨੇ ਪਹਿਲਾਂ ਡੈਥ ਹੋਈ ਹੈ, ਉਹਦੀ ਕਿਸੇ ਬਿਮਾਰੀ ਨਾਲ ਡੈਥ ਹੋਈ ਹੈ। ਜਿਹੜਾ ਉਹਦਾ ਬੇਟਾ ਸੀ ਮੰਨਦਾ ਸੀ ਵੀ ਜਿਹੜੀ ਮਾਤਾ ਮਾਨਸਿਕ ਤੌਰ ਤੇ ਜਿਹੜੀ ਪਰੇਸ਼ਾਨ ਹੋਈ, ਜਿਹਦੇ ਕਾਰਨ ਉਹਦੀ ਮੌਤ ਹੋਈ ਹੈ। ਇੱਕ ਕਾਰਨ ਇਹਦਾ ਇਹ ਸੀਗਾ। ਸੈਕੰਡ ਕਾਰਨ ਇਹਦਾ ਇਹ ਸੀ, ਜਿਹੜੀ ਥੋੜੀ ਬਹੁਤ ਇਹਦੀ ਪ੍ਰਾਪਰਟੀ ਸੀ ਓਮ ਪ੍ਰਕਾਸ਼ ਦੀ, ਉਹਨੇ ਚਾਰ ਪੰਜ ਮਹੀਨੇ ਪਹਿਲਾਂ ਉਸ ਪ੍ਰਾਪਰਟੀ ਤੇ ਲੋਨ ਲੈ ਲਿਆ ਸੀ, ਤਾਂ ਜੋ ਜਿਹੜਾ ਸੀਗਾ ਉਹਦੇ ਅਹ, ਲੜਕੇ ਨੂੰ ਜਿਹੜਾ ਸੀ ਹਰਸਿਮਰਨਜੀਤ ਹੈਗਾ ਦੋਸ਼ੀ ਹੈਗਾ, ਉਹਨੂੰ ਲੱਗਿਆ ਵੀ ਜਿਹੜੀ ਮੇਰੀ ਪ੍ਰਾਪਰਟੀ ਹੈ ਉਹ ਸਾਰੀ ਤੇ ਲੋਨ ਲੈ ਕੇ ਜਿਹੜਾ ਹੈਗਾ ਮੇਰਾ ਫਾਦਰ ਸਾਰੀ ਪ੍ਰਾਪਰਟੀ ਮੇਰੀ ਖਾ ਜਾਊਗਾ, ਜਿਹਦੇ ਇਸੇ ਰੰਜਿਸ਼ ਤਹਿਤ ਜਿਹੜਾ ਸੀਗਾ ਉਹਨੇ ਆਪਣੇ ਫਾਦਰ ਦਾ ਕਤਲ ਕੀਤਾ। ਇਹ ਜਿਹੜਾ ਸਿਕਿਉਰਿਟੀ ਗਾਰਡ ਹੈਗਾ ਜੀ, ਜਿਹੜੀ ਅ, ਵਿਸ਼ਾਲ ਮੈਗਾ ਮਾਰਟ ਤੇ ਹੋਰ ਕਈ ਜਾ- ਥਾਵਾਂ ਤੋਂ ਜਿਹੜੀਆਂ ਕੈਸ਼ ਵੈਨਸ ਹੈਗੀਆਂ, ਉਹਦੀ ਸਿਕਿਉਰਿਟੀ ਦੇ ਵਿੱਚ ਇਹ ਲੱਗਿਆ ਹੋਇਆ।
ਠੀਕ।